ਅ, ਸਭ ਤੋਂ ਪਹਿਲੇ ਤੇ ਮੈਂ ਆਪਣੇ ਐਸਐਮਓ ਸਰ ਤੇ ਚੇਅਰਮੈਨ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਇੱਥੇ ਅੱਜ ਇੱਕ ਅਸੀਂ ਪਹਿਲੀ ਸਰਜਰੀ ਸਟਾਰਟ ਕੀਤੀ ਹੈ। ਇੱਕ ਬੱਚੀ ਦਾ ਜਨਮ ਹੋਇਆ ਸਿਜ਼ੇਰੀਅਨ ਡਿਲੀਵਰੀ ਨਾਲ। ਇੱਥੇ ਸਾਨੂੰ ਆਪਰੇਟ ਕਰਨ 'ਚ ਕੋਈ ਦਿੱਕਤ ਨਹੀਂ ਆਈ, ਕਿਉਂਕਿ ਐਸਐਮਓ ਸਰ ਤੇ ਚੇਅਰਮੈਨ ਸਾਹਿਬ ਦੇ ਐਫਰਟ ਨਾਲ ਵੈਲ ਇਕਵਿਪਡ ਥੀਏਟਰ ਸਾਨੂੰ ਮਿਲਿਆ, ਜਿੱਥੇ ਕਿ ਸਾਰਾ ਸਮਾਨ ਅਵੇਲੇਬਲ ਸੀ ਤੇ ਸਾਨੂੰ ਆਪਰੇਟ ਕਰਨ 'ਚ ਕੋਈ ਦਿੱਕਤ ਨਹੀਂ ਆਈ ਔਰ ਕੇਸ ਹਮਾਰਾ ਸਕਸੈਸਫੁਲ ਹੁਆ। Thank you.
ਜਿੰਨੇ ਵੀ ਅਹ, ਪਹਿਲਾਂ ਜਿੱਦਾਂ ਅਹ, ਜਿਹਨੂੰ ਬੱਬਰੀ ਹਸਪਤਾਲ ਹੁੰਦੇ ਸੀ, ਇਹ ਸਾਰੇ ਆਪਰੇਸ਼ਨ ਇੱਥੇ ਹੋਇਆ ਕਰਨਗੇ?
ਹਾਂਜੀ ਹਾਂਜੀ ਐਸਐਮਓ ਸਰ ਦੀ ਮਤਲਬ ਨਿਗਰਾਨੀ ਹੇਠ ਜਿਹੜਾ ਵੀ ਇੱਥੇ ਓਟੀ ਦਾ ਇਕਵਿਪਮੈਂਟ ਅਵੇਲੇਬਲ ਹੋਇਆ, ਉਹ ਸਾਰੇ ਹੀ ਕੇਸਿਸ ਇੱਥੇ ਕੀਤੇ ਜਾ ਸਕਦੇ ਆ। ਮੇਜਰ ਸਰਜਰੀ ਜਾਂ ਜਨਰਲ ਸਰਜਰੀ, ਜਿਹੜੀ ਜਿਵੇਂ ਵੀ ਕਹੀਏ ਕਿ ਹਿਸਟਰੈਕਟਮੀ, ਗੋਲ ਬਲੈਡਰ, ਜੋ ਵੀ ਕੇਸ ਹੈਗੇ ਆ, ਇੱਥੇ ਕਰਨ ਦੀ ਪੂਰੀ ਮਤਲਬ ਤਿਆਰੀ ਹੈ।
ਤੇ ਦੋਨੋਂ ਠੀਕ ਨੇ ਜੀ?
ਹਾਂਜੀ, ਮਾਂ ਤੇ ਬੱਚਾ ਦੋਨੋਂ ਸਵਸਥ ਹੈਗੇ।
ਅੱਜ ਆਪਾਂ ਗੁਰਦਾਸਪੁਰ ਦੇ ਪੁਰਾਣੇ ਹਸਪੀਟਲ, ਜਿਹਨੂੰ ਹੁਣ ਆਪਾਂ ਮਾਣ ਨਾਲ ਅਰਬਨ ਕਮਿਊਨਿਟੀ ਹੈਲਥ ਸੈਂਟਰ ਕਹਿੰਦੇ ਆ, ਉੱਥੇ ਖੜੇ ਆ ਔਰ ਮੈਨੂੰ ਅੱਜ ਗੁਰਦਾਸਪੁਰ ਵਾਸੀਆਂ ਨਾਲ ਇਹ ਗੱਲ ਸਾਂਝੀ ਕਰਦਿਆਂ ਮਨ ਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਜਿਹੜਾ ਆਪਰੇਸ਼ਨ ਥੀਏਟਰ ਇਸ ਪੁਰਾਣੇ ਹਸਪੀਟਲ ਦਾ ਪਿਛਲੇ ਦਸ ਸਾਲ ਤੋਂ ਬੰਦ ਸੀਗਾ, ਅੱਜ ਉਹਨੂੰ ਵਿਧੀਵਤ ਤਰੀਕੇ ਦੇ ਨਾਲ ਚਾਲੂ ਹੋ ਗਿਆ ਔਰ ਉਹਦੇ ਵਿੱਚ ਜਿਹੜੀ ਪਹਿਲੀ ਡਿਲੀਵਰੀ ਆ, ਉਹ ਅੱਜ ਇੱਥੇ ਹੋਈ ਆ। ਔਰ ਮ, ਸਾਡੇ ਜਿਹੜੇ ਜਰਨਲਿਸਟ ਨੇ ਸ਼ੰਕਰ ਜੀ, ਦੈਨਿਕ ਜਾਗਰਣ ਤੋਂ, ਜਿਹੜੇ ਦੀਨਾਨਗਰ ਬੇਸਡ ਨੇ, ਉਹਨਾਂ ਦੇ ਘਰ ਬੇਟੀ ਦੀ ਦਾਤ ਆਈ ਆ। ਸੋ ਇਸ ਵਾਸਤੇ ਮੈਂ ਸਭ ਤੋਂ ਪਹਿਲਾਂ ਤੇ ਮਾਂ-ਬਾਪ ਨੂੰ ਮੁਬਾਰਕ ਦੇਣਾ ਕਿ ਲక్ష్ਮੀ ਦਾ ਆਗਮਨ ਹੋਇਆ, ਬੇਟੀ ਆਈ ਆ। ਔਰ ਉਹਦੇ ਨਾਲ ਨਾਲ ਹੀ ਮੈਂ ਆਪਣੇ ਡਾਕਟਰ ਸਾਹਿਬਾਨ ਦਾ ਔਰ ਖਾਸ ਕਰ ਡਾਕਟਰ ਸਾਹਿਬ, ਇੱਧਰ ਆਓ, ਡਾਕਟਰ ਭੁਪਿੰਦਰ ਜੀ, ਜਿਹੜੇ ਸਾਡੇ ਗਾਇ ਗਾਇਨੀ ਦੇ ਇੱਥੇ ਡਾਕਟਰ ਨੇ, ਇਹਨਾਂ ਨੇ ਉਹ ਸਰਜਰੀ ਜਿਹੜੀ ਆ ਉਹ ਸਿਜ਼ੇਰੀਅਨ ਦੀ ਕੀਤੀ ਆ। ਇਹਨਾਂ ਨੂੰ ਐਨਥੀਸੀਆ ਦੇ ਉੱਪਰ ਡਾਕਟਰ ਅਰਵਿੰਦ ਨੇ, ਇਹਨਾਂ ਨੇ ਅਸਿਸਟ ਕੀਤਾ ਔਰ ਚਾਈਲਡ ਸਪੈਸ਼ਲਿਸਟ ਡਾਕਟਰ ਮਿਨਹਾਂਸ ਉਹ ਇੱਥੇ ਨੇ, ਸਾਡੇ ਬਾਕੀ ਲੇਡੀ ਡਾਕਟਰ ਸਾਹਿਬਾਨ ਔਰ under the supervision of our S M O Doctor Arvind Mahajan ji. ਸੋ ਸਭ ਤੋਂ ਪਹਿਲਾਂ ਤੇ ਮੈਂ ਡਾਕਟਰ ਦੀ ਟੀਮ ਨੂੰ ਹੱਥ ਜੋੜ ਕੇ ਤੁਹਾਡਾ ਧੰਨਵਾਦ ਕਰਦਾ ਔਰ ਮੁਬਾਰਕ ਦਿੰਦਾ ਕਿ ਤੁਸੀਂ ਇਸ ਪੁਰਾਣੇ ਹਸਪੀਟਲ ਨੂੰ ਚਾਲੂ ਕੀਤਾ ਔਰ ਦਸ ਸਾਲ ਬਾਅਦ ਇਹ ਸਰਜਰੀ ਹੋ ਰਹੀ ਆ। ਔਰ ਸ਼ੰਕਰ ਜੀ, ਤੁਸੀਂ ਵੀ ਲੱਕੀ ਹੋ ਵੀ ਤੁਹਾਡੇ ਬੇਟੀ ਦੇ ਆਉਣ ਨਾਲ ਇਹ ਜਿਹੜਾ ਸਾਡਾ ਥੀਏਟਰ ਆ, ਅੱਜ ਉਹ ਚਾਲੂ ਹੋ ਗਿਆ। ਸੋ ਪਰਮੇਸ਼ਵਰ ਕਰੇ, ਮੇਰਾ ਗੁਰਦਾਸਪੁਰ ਦੇ ਲੋਕਾਂ ਨਾਲ ਵਾਅਦਾ ਸੀ ਕਿ ਆਪਾਂ ਪੁਰਾਣਾ ਹਸਪਤਾਲ ਪੂਰੇ ਜ਼ੋਰ ਨਾਲ ਸ਼ੁਰੂ ਕਰਾਂਗੇ। ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਸਾਡੀ ਸਰਕਾਰ ਬਣੀ ਤੇ ਛੇ ਸਤੰਬਰ ਨੂੰ ਅ, ਦੋ ਹਜ਼ਾਰ ਬਾਈ ਚ ਦਾਸ ਨੂੰ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦਾ ਸੇਵਾ ਦਾ ਮੌਕਾ ਮਿਲਿਆ ਤੇ ਤੇਈ ਪੰਜ ਪੰਜਵੇਂ ਮਹੀਨੇ ਦੋ ਹਜ਼ਾਰ ਤੇਈ ਚ ਆਪਾਂ ਇਹਦਾ ਨੀਂਹ ਪੱਥਰ ਰੱਖਿਆ ਤੇ ਚੌਵੀ ਦੇ ਵਿੱਚ ਪੰਦਰਾਂ ਤਿੰਨ ਚੌਵੀ ਨੂੰ ਕੰਪਲੀਟ ਕਰਕੇ ਲੋਕਾਂ ਵੱਲ ਸਮਰਪਿਤ ਕਰਤਾ, ਜਿੱਥੇ ਸਾਡੀ ਓਪੀਡੀ ਸ਼ੁਰੂ ਹੋ ਗਈ, ਐਮਰਜੈਂਸੀ ਸ਼ੁਰੂ ਹੋ ਗਈ ਔਰ ਥੀਏਟਰ ਜਿਹੜਾ ਉਹ ਅੱਜ ਅਸੀਂ ਵਿਧੀਵਤ ਤਰੀਕੇ ਨਾਲ ਸ਼ੁਰੂ ਕਰਤਾ। ਇਹਦੇ ਵਿੱਚ ਬਕਾਇਦਾ ਏਅਰ ਕੰਡੀਸ਼ਨ ਲਾਏ ਗਏ ਨੇ। ਸਾਰੀਆਂ ਇਕਵਿਪਮੈਂਟਸ ਜਿਹੜੀਆਂ ਲੋੜੀਂਦੀ ਨੇ ਜਾਂ ਪੇਸ਼ੈਂਟ ਦੇ ਲਾਈਫ ਸੇਵਿੰਗ ਲਈ ਜ਼ਰੂਰੀ ਨੇ, ਉਹ ਸਾਰੀਆਂ ਇਕਵਿਪਮੈਂਟ ਜਿਹੜੀਆਂ ਨੇ ਇੱਥੇ ਮੁਹੱਈਆ ਨੇ। ਔਰ ਮੈਂ ਤਾਰੀਫ ਕਰਦਾ ਆਪਣੇ ਕਾਬਲ ਅ, ਡਾਕਟਰਾਂ ਦੀ ਟੀਮ ਦਾ, ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਕੀਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਰੈਗੂਲਰ ਸਰਜਰੀ ਜਿਹੜੀਆਂ ਨੇ ਇੱਥੇ ਸ਼ੁਰੂ ਹੋਣਗੀਆਂ। ਹੁਣ ਗੁਰਦਾਸਪੁਰ ਦੇ ਲੋਕਾਂ ਨੂੰ ਬਹੁਤ ਬਾਹਰ ਜਾਣ ਦੀ ਲੋੜ ਨਹੀਂ ਪੈਣੀ, ਆਪਣੇ ਸ਼ਹਿਰ ਦੇ ਅੰਦਰ ਹੀ ਸਾਰੀ ਫੈਸਿਲਿਟੀ ਜਿਹੜੀ ਆ ਮਿਲਣਗੀ।